ਬੋਲੇ ਸੋ ਨਿਹਾਲ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਜਸਕਰਨ ਸਿੰਘ ਹੈ ਜੀ।
ਉਮਰ ਕਿੰਨੀ ਹੈ ਤੁਹਾਡੀ?
ਅ, ਮੇਰੀ ਉਮਰ ਇਕਾਹਠ ਸਾਲ ਹੈ ਜੀ।
ਗੱਭਰੂ ਹੀ ਲੱਗ ਰਹੇ ਆ ਜਮਾਂ ਤੁਸੀਂ।
ਧੰਨਵਾਦ ਜੀ, thank you.
ਤੇ ਕੀ ਮੈਸੇਜ ਦੇਣਾ ਚਾਹੁੰਦੇ ਆ ਅੱਜ ਤੁਸੀਂ?
ਮੈਸੇਜ ਇਹ ਦੇਣਾ ਚਾਹੁੰਦੇ, ਸਾਨੂੰ ਬਹੁਤ ਖੁਸ਼ੀ ਹੈ। ਬਹੁਤ ਚਿਰ ਦੀ ਸਾਡੇ ਐਥਲੀਟਾਂ, ਜਿਹੜੇ ਮਾਸਟਰ ਐਥਲੀਟ ਆ, ਉਹਨਾਂ ਦੀ ਡਿਮਾਂਡ ਸੀ ਕਿ ਡਿਸਟ੍ਰਿਕਟ ਦੀ ਕੋਈ ਐਸਾ ਐਸੋਸੀਏਸ਼ਨ ਬਣਾਈ ਜਾਵੇ। ਉਹ ਹੁਣ ਬਣੀ ਆ। ਪਹਿਲੀ ਵਾਰ ਅਸੀਂ ਪਹਿਲਾ ਇਹ ਇਵੈਂਟ ਕੀਤਾ ਤੇ ਸਾਡਾ ਇਵੈਂਟ ਆ ਜਿਹੜਾ ਬਹੁਤ ਸਕਸੈਸਫੁਲ ਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਸ ਨੂੰ ਹੋਰ ਕਾਮਯਾਬ ਕਰਾਂਗੇ। ਨੌਂ ਮਾਰਚ ਨੂੰ ਅਸੀਂ ਜਿਹੜੀ ਹੈਗੀ ਆ ਡਿਸਟ੍ਰਿਕਟ ਮੀਟ ਕਰਵਾ ਰਹੇ ਆ ਤੇ ਉਹਦੇ ਵਿੱਚ ਸਾਰਿਆਂ ਨੂੰ ਮੈਸੇਜ ਆ ਵੀ ਵੱਧ ਤੋਂ ਵੱਧ ਜਿਹੜੇ ਮਾਸਟਰ ਐਥਲੀਟ ਆ ਉਹ ਭਾਗ ਲੈਣ ਤੇ ਦੂਸਰੇ ਵੀ ਜਿਹੜੇ ਦਰਸ਼ਕ ਆ ਉਹ ਵੀ ਪਹੁੰਚਣ ਸਾਡੇ 'ਚ। ਸਾਰਿਆਂ ਦਾ ਧੰਨਵਾਦ ਜੀ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਪਿੰਡ ਘੱਲ ਕਲਾਂ, ਤੇ ਮੈਂ ਮਤਲਬ ਗੇਮ ਆ ਜਿਹੜੀ ਆ ਮਾਸਟਰ ਐਥਲੈਟਸ ਮੀਟ ਦੇ ਵਿੱਚ ਹਿੱਸਾ ਲੈਣ ਲੈਂਦੇ ਸੀਗੇ।
ਤੁਹਾ
ਸਾਡੀ ਸੋਚ ਸੀਗੀ ਵੀ ਇਹ ਨਵੀਂ ਇੱਥੇ ਮੋਗੇ ਦੀ ਕੋਈ ਸੰਸਥਾ ਬਣ ਜਾਵੇ, ਜਿਹਦੇ ਵਿੱਚ ਮੋਗੇ ਦੀ ਮੀਟ ਕਰਵਾਈ ਜਾਵੇ, ਤਾਂ ਫਿਰ ਮੋਗੇ ਦੇ ਲੋਕ ਆ ਜਿਹੜੇ ਉਹ ਜ਼ਿਆਦਾ ਜੁੜ ਜਾਣ ਇਹਦੇ ਨਾਲ।
ਠੀਕ ਹੈ ਜੀ।
Thank.
Sukhchain Singh ਹੀਰਾ ਜੀ, ਬੜੇ ਲੰਬੇ ਸਮੇਂ ਤੋਂ ਪੜ੍ਹਾ ਕੇ ਵਿਦਿਆਰਥੀਆਂ ਨੂੰ ਸੇਧ ਦੇ ਕੇ ਅੱਜ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੰਦਰੁਸਤੀ ਨਾਲ ਦੀ ਕੋਈ ਨਿਆਮਤ ਨਹੀਂ ਹੈ। ਜਿੱਥੇ ਤੰਦਰੁਸਤੀ ਹੈ, ਉੱਥੇ ਹਰ ਅ, ਕੁਦਰਤ ਦੀਆਂ ਜਿਹੜੀਆਂ ਅ, ਸਾਂਝੀਆਂ ਬਖਸ਼ਿਸ਼ਾਂ ਨੇ, ਉਹ ਸਾਨੂੰ ਪੂਰੀਆਂ ਹੋ ਜਾਂਦੀਆਂ ਨੇ। ਇਹੀ ਕਹਾਂਗੇ ਕਿ ਆਓ ਇਹਦੇ 'ਚ ਹਿੱਸਾ ਲਈਏ ਔਰ ਐਥਲੈਟਿਕ ਐਸੋਸੀਏਸ਼ਨ ਦੇ ਮੈਸੇਜ ਨੂੰ ਘਰ ਘਰ ਪਹੁੰਚਾ ਕੇ ਤੰਦਰੁਸਤ ਮੋਗਾ, ਚੰਗੇ ਨਾਗਰਿਕ, ਚੰਗੇ ਸਮਾਜ ਦੀ ਸਿਰਜਣਾ ਕਰੀਏ। ਧੰਨਵਾਦ ਜੀ।
ਹਾਂਜੀ ਸਰ, ਕੀ ਸ਼ੁਭ ਨਾਮ ਜੀ ਤੁਹਾਡਾ?
ਵੀਰ ਪ੍ਰਤਾਪ ਸਿੰਘ ਗਿੱਲ ਜੀ।
ਉਮਰ ਤੁਹਾਡੀ ਜੀ?
ਮੈਂ ਉਮਰ ਮੇਰੀ ਬਾਹਠ ਸਾਲ ਆ ਜੀ।
ਵੈਸੇ ਉਮਰ ਬਹੁਤ ਘੱਟ ਦੱਸਦੇ ਹੁੰਦੇ ਹੈਗੇ ਆ, ਖਾਸ ਕਰਕੇ ਲੇਡੀਜ਼ ਤਾਂ ਇਹ ਹੈਗਾ, ਤੁਸੀਂ ਬਾਹਠ ਸਾਲ ਦੇ ਨੌਜਵਾਨ ਲੱਗ ਰਹੇ ਹੋ, ਕੋਈ ਢਿੱਡ ਨਹੀਂ ਤੁਹਾਡਾ ਬਾਹਰ।
ਬਾਹਠ ਸਾਲ ਉਮਰ ਮੇਰੀ। Thank you, thank you.
ਕੀ ਫਿਰ ਤੰਦਰੁਸਤੀ ਦਾ ਰਾਜ ਕੀ ਹੈ ਤੁਹਾਡੀ ਦਾ?
ਵੇਖੋ ਜੀ, ਗੱਲ ਸੁਣੋ, ਗਰਾਊਂਡ ਨਾਲ ਜੁੜੇ ਹੋਏ ਆ ਤੇ ਹਮੇਸ਼ਾ ਹੀ ਇਹੋ ਹੀ ਮੈਸੇਜ ਸਾਡਾ ਜਿਹੜਾ ਸਾਡੀ ਆ ਫਨ ਰਨ ਕਰਾਉਣ ਦਾ ਮਤਲਬ ਇਹ ਸੀ ਕਿ ਸਾਡੀਆਂ ਨੌਂ ਮਾਰਚ ਨੂੰ ਜਿਹੜੀ ਗੇਮਾਂ ਹੋ ਰਹੀਆਂ, ਉਹਨੂੰ ਇੱਕ ਸੁਨੇਹਾ ਦੇਣਾ ਸੀ ਮੋਗਾ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਆਪਾਂ ਗੇਮਾਂ ਨਾਲ ਜੁੜੀਏ ਤੇ ਆਪਣੇ ਆਪ ਨੂੰ ਤੰਦਰੁਸਤ ਰੱਖੀਏ ਤੇ ਨਸ਼ਿਆਂ ਨੂੰ ਬਾਏ ਬਾਏ ਕਰੀਏ ਤੇ ਖੇਡਾਂ ਨੂੰ ਹਾਂ ਹਾਂ ਕਰੀਏ। ਸਾਡਾ ਮੈਸੇਜ ਇਹ ਸੀ।
ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਹੈਗੀਆਂ ਉਹ ਕਾਫੀ ਏਜ ਤੱਕ ਹੁਣ ਸ਼ੁਰੂ ਕੀਤੀਆਂ ਗਈਆਂ, ਕੀ ਉਹਨਾਂ 'ਚ ਵੀ ਤੁਸੀਂ ਭਾਗ ਲਿਆ ਜੀ?
ਐਕਚੁਅਲੀ ਮੈਂ ਉਹਨਾਂ 'ਚ ਪਾਰਟੀਸਪੇਟ ਕਰਨਾ ਸੀ, ਥੋੜ੍ਹੀ ਮੇਰੀ ਤਬੀਅਤ ਖਰਾਬ ਹੋ ਗਈ ਸੀ। ਮੈਂ ਗਿਆ ਵੀ ਉਸੇ ਗਰਾਊਂਡ ਵਿੱਚ, ਲੇਕਿਨ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ, ਮੈਂ ਪਾਰਟੀਸਪੇਟ ਨਹੀਂ ਕਰ ਸਕਿਆ।
ਮੈਂ ਉਹਨਾਂ 'ਚ ਭਾਗ ਵੀ ਲਿਆ, ਮੈਂ ਇੰਚਾਰਜ ਵੀ ਸੀਗਾ ਜ਼ਿਲ੍ਹੇ ਦਾ ਤੇ ਉਹ ਜਲੰਧਰ ਜਿਹੜੀਆਂ ਹੋਈਆਂ ਹੈਗੀਆਂ ਆਪਣੇ ਕਾਫੀ ਜਿਹੜੇ ਸੀਗੇ ਉਹ ਪਾਰਟੀਸਪੈਂਟ ਗਏ ਆ ਉਹਦੇ ਵਿੱਚ ਤੇ ਕਾਫੀ ਬੱਚੇ ਜਿਹੜੇ ਸੀਗੇ ਖਾਸ ਕਰਕੇ ਬਿਲਾਸਪੁਰ ਦੇ, ਉਹਨਾਂ ਦੀਆਂ ਕਾਫੀ ਪੋਜੀਸ਼ਨਾਂ ਵੀ ਆਈਆਂ ਹੈਗੀਆਂ, ਫਸਟ, ਸੈਕੰਡ, ਥਰਡ ਵੀ ਆਈ।
ਮੈਂ ਡਿਸਟ੍ਰਿਕਟ ਦਾ ਗੋਲਡ ਮੈਡਲ ਬੈਡਮਿੰਟਨ ਦਾ ਮਤਲਬ ਖੇਡਾਂ ਪੰਜਾਬ ਦੇ ਵਿੱਚ ਲਿਆ।
ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਪਾਲ ਕੌਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਲੋਕਲ ਮੋਗਾ ਦੀ ਰਹਿਣ ਵਾਲੀ ਹਾਂ ਜੀ ਤੇ ਮੈਂ as a community health officer health department ਦੇ ਅੰਦਰ ਕੰਮ ਕਰ ਰਹੀ ਹਾਂ ਜੀ।
ਤੋ ਅਸੀਂ ਅ, ਸਾਨੂੰ ਪਤਾ ਲੱਗਿਆ ਵੀ ਤੁਸੀਂ ਕਾਫੀ ਵਾਰੀ ਜਿਹੜਾ ਹੈਗਾ ਉਹ ਬਲੱਡ ਡੋਨੇਟ ਕੀਤਾ ਹੈ। ਲਗਭਗ ਕਿੰਨੇ ਵਾਰੀ ਤੁਸੀਂ ਕਰਤਾ ਹੋਏਗਾ?
ਜੀ ਸਰ, ਮੈਂ ਦੋ ਹਜ਼ਾਰ ਪੰਦਰਾਂ ਤੋਂ, ਮੈਂ ਤੇ ਮੇਰੇ ਹਸਬੈਂਡ ਸਾਲ 'ਚ ਦੋ ਵਾਰੀ, ਇੱਕ ਵਾਰੀ ਆਪਣੇ ਬਰਥਡੇ ਤੇ ਤੇ ਇੱਕ ਵਾਰੀ ਐਨੀਵਰਸਰੀ ਤੇ, ਦੋਨੋਂ ਜਣੇ ਅਸੀਂ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਹੀ ਵਲੰਟੀਅਰ ਬਲੱਡ ਡੋਨਰ ਆ ਔਰ ਲਾਸਟ ਦੋ ਹਜ਼ਾਰ ਇੱਕੀ ਚ ਫਸਟ ਨਵੰਬਰ ਨੂੰ ਵਲੰਟੀਅਰ ਡੇ ਜੋ ਮਨਾਇਆ ਜਾਂਦਾ ਹੈ ਬਲੱਡ ਡੋਨਰਸ ਦਾ, ਮੈਨੂੰ ਸਟੇਟ ਅਵਾਰਡ ਦਿੱਤਾ ਗਿਆ ਸੀ। ਐਜ਼ ਏ ਫੀਮੇਲ ਮੋਗਾ ਵੱਲੋਂ ਪਹਿਲੀ ਵਾਰ ਜਿਹੜਾ ਸਟੇਟ ਅਵਾਰਡ ਮਿਲਿਆ ਸੀ ਫੀਮੇਲਸ ਦੇ ਵੱਲੋਂ।
ਮੈਡਮ, ਸਮਾਜ ਦੇ ਵਿੱਚ ਬਹੁਤ ਸਾਰੇ ਵਰਗ ਹੈਗੇ ਆ ਜਿਹੜੇ ਆਪਣਾ ਜਨਮ ਦਿਨ ਜਾਂ ਜਿਹੜਾ ਹੈਗਾ ਉਹ ਐਨੀਵਰਸਰੀ ਕਿਸੇ ਹੋਰ ਢੰਗ ਨਾਲ ਮਨਾਉਂਦੇ, ਉਹਨਾਂ ਨੂੰ ਕੀ ਅਪੀਲ ਕਰੋਗੇ ਤੁਸੀਂ? ਕਿਉਂਕਿ ਬਲੱਡ ਦੀ ਬਹੁਤ ਜ਼ਿਆਦਾ ਲੋੜ ਲੈਂਦੇ ਰਹਿੰਦੀ ਹੈਗੀ ਹੈ, ਕੀ ਅਪੀਲ ਕਰੋਗੇ?
ਹਾਂਜੀ ਸਰ, ਅਪੀਲ ਦੇਖੋ, ਮੈਂ ਤਾਂ ਪੂਰੀ ਕੋਸ਼ਿਸ਼ ਕਰਦੀ ਹਾਂ ਵੀ ਜਿਵੇਂ ਮੈਂ ਬਲੱਡ ਡੋਨਰ ਆ, ਮੈਂ ਆਪਣੀਆਂ ਭੈਣਾਂ ਨੂੰ, ਆਪਣੀਆਂ ਕੁਲੀਗਸ ਨੂੰ ਤੇ ਹੋਰ ਯੂਥ ਜਿਹੜਾ ਹੈ, ਯੰਗ ਮੇਲ ਫੀਮੇਲ ਆ ਰਹੇ ਨੇ ਨਵੇਂ, ਉਹਨਾਂ ਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ ਜਦੋਂ ਵੀ ਤੁਹਾਡੀ ਕੋਈ ਵੀ ਐਕਟੀਵਿਟੀ ਹੁੰਦੀ ਆ, ਕੋਈ ਵੀ ਤੁਹਾਡਾ ਪ੍ਰੋਗਰਾਮ ਫੰਕਸ਼ਨ ਹੁੰਦਾ ਹੈ ਜਾਂ ਤੁਹਾਡੀ ਕੋਈ ਐਨੀਵਰਸਰੀ, ਬਰਥਡੇ ਹੁੰਦਾ ਹੈ, ਤਾਂ ਪਲੀਜ਼ ਆਪਣਾ ਬਲੱਡ ਡੋਨੇਟ ਜ਼ਰੂਰ ਕਰੋ, ਕਿਉਂਕਿ ਖਾਣ ਪੀਣ ਦੀਆਂ ਆਈਟਮਸ ਤਾਂ ਆਪਾਂ ਜਦੋਂ ਮਰਜ਼ੀ ਖਾ ਸਕਦੇ ਹਾਂ। ਜੇ ਤੁਸੀਂ ਉਸ ਦਿਨ ਬਲੱਡ ਡੋਨੇਟ ਕਰੋਗੇ ਤਾਂ ਉਸ ਬਲੱਡ ਦੇ ਨਾਲ ਜਿਹੜੇ ਸੜਕ ਹਾਦਸੇ ਹੋ ਰਹੇ ਆ ਜਾਂ ਮਟਰਨਲ ਡੈਥ ਹੋ ਰਹੀ ਆ, ਜਿਵੇਂ ਕਿ ਮੈਂ ਹੈਲਥ ਡਿਪਾਰਟਮੈਂਟ 'ਚ ਆ, ਉਹਦੇ ਵਿੱਚ ਜਿਵੇਂ ਅਨੀਮਿਕ ਲੇਡੀਜ਼ ਜ਼ਿਆਦਾ ਹੁੰਦੀਆਂ ਨੇ, ਗਰਭਵਤੀ ਮਾਵਾਂ ਜਿਹੜੀਆਂ ਹੁੰਦੀਆਂ, ਉਹਨਾਂ 'ਚ ਖੂਨ ਦੀ ਬਹੁਤ ਕਮੀ ਹੁੰਦੀ ਹੈ। ਉਹਨਾਂ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਆਪਾਂ ਨੂੰ ਬਲੱਡ ਡੋਨਰ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਸਿਹਤਮੰਦ ਹੋ ਕੇ ਆਪਣਾ ਖੂਨਦਾਨ ਕਰਾਂਗੇ ਤਾਂ ਅਸੀਂ ਜਿਹੜੇ ਕਮਜ਼ੋਰ ਵਰਗ ਜਾਂ ਕਮਜ਼ੋਰ ਲੋਕ ਨੇ, ਉਹਨਾਂ ਨੂੰ ਬਲੱਡ ਡੋਨੇਟ ਕਰਕੇ ਉਹਨਾਂ ਦੀਆਂ ਜ਼ਿੰਦਗੀਆਂ ਬਚਾ ਸਕਦੇ ਹਾਂ।
ਠੀਕ ਹੈ ਜੀ, thank you. Madam, ਕੀ ਨਾਮ ਹੈ ਜੀ ਤੁਹਾਡਾ?
ਕਮਲਜੀਤ ਕੌਰ।
ਹਾਂ, ਕਿੱਥੋਂ ਦੇ ਰਹਿਣ ਵਾਲੇ ਹੋ?
ਮੋਗਾ।
ਅੱਜ ਤੁਸੀਂ ਫਿੱਟ ਮੋਗਾ ਸਿਹਤਮੰਦ ਮੋਗਾ ਰੇਸ ਦੇ ਵਿੱਚ ਭਾਗ ਲਿਆ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਇਸ ਦੇ ਵਿੱਚ ਮੈਨਸ ਤੇ ਵੂਮੈਨਸ ਦੀ ਇਕੱਠੀ ਰੇਸ ਹੋਈ ਹੈ ਔਰ ਬਹੁਤ ਜ਼ਿਆਦਾ ਵਧੀਆ ਸੀ। ਇਸ ਦੇ ਵਿੱਚ ਸਿਵਲ ਹਸਪੀਟਲ ਮੋਗਾ ਵਾਲੇ ਦੇ ਸਟੂਡੈਂਟ ਜੋ ਨਰਸਿੰਗ ਕਰ ਰਹੇ ਆ, ਉਹਨਾਂ ਨੇ ਵੀ ਪਾਰਟੀਸਪੇਟ ਕੀਤਾ ਹੈਗਾ ਔਰ ਇਹ ਜਿਹੜੀ ਰਨ ਹੈਗੀ ਆ, ਸਿਵਲ ਹਸਪੀਟਲ ਮੋਗਾ ਤੋਂ ਸਟਾਰਟ ਹੋ ਕੇ ਜਿਹੜੀ ਹੈਗੀ ਆ ਬੱਸ ਸਟੈਂਡ ਹੁੰਦੇ ਹੋਏ ਜਿਹੜੀ ਆ ਪਾਰਕ ਦੇ ਨੇਚਰ ਪਾਰਕ ਦੇ ਵਿੱਚ ਪਹੁੰਚੀ ਹੈ ਜੀ। ਬਹੁਤ ਵਧੀਆ ਰੇਸ ਆ ਔਰ ਹੈਲਥ ਲਈ ਬਹੁਤ ਬੈਨੀਫਿਟ ਹੋ ਗਈ ਹੈ।
ਕੀ ਮੈਸੇਜ ਦੇਣਾ ਚਾਹੋਗੇ ਜੋ ਲੋਕ ਘਰਾਂ 'ਚ ਤੁਹਾਨੂੰ ਸੁਣ ਰਹੇ ਆ ਔਰ ਕਈਆਂ ਨੂੰ ਕੋਈ ਪ੍ਰੋਬਲਮ ਹੈ, ਖਾਸ ਕਰਕੇ ਲੇਡੀਜ਼ ਜੋ ਤੁਰਦੀਆਂ ਹੀ ਨਹੀਂ ਕਿਉਂਕਿ ਘਰ ਦਾ ਕੰਮ ਉਹਨਾਂ ਨੂੰ ਰਹਿੰਦਾ ਹੈਗਾ, ਔਰ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਮੈਂ ਇਹੀ ਦੇਣ ਜੀ, ਕਿਉਂਕਿ ਮੈਂ ਹੈਲਥ ਡਿਪਾਰਟਮੈਂਟ ਦੇ ਨਾਲ ਰਿਲੇਟਡ ਹੈਗੀ ਆ ਔਰ ਮੈਂ ਹੈਲਥ ਡਿਪਾਰਟਮੈਂਟ ਦੇ ਵਿੱਚ ਜੌਬ ਕਰ ਰਹੀ ਹਾਂ। ਮੈਂ ਐਜ਼ ਏ ਵੂਮਨ ਹੋਣ ਦੇ ਨਾਤੇ ਇਹੀ ਕਹੂੰਗੀ ਕਿ ਮੇਰੀ ਜਿਹੜੀ ਏਜ ਹੈਗੀ ਹੈ, ਨੀਅਰ ਅਬਾਊਟ ਪਚਵੰਜਾ ਹੋ ਗਈ ਹੈ, ਲੇਕਿਨ ਮੈਂ ਡੇਲੀ ਰੂਟੀਨ ਦੇ ਵਿੱਚ ਚੱਲਦੀ ਕਰਕੇ ਮੈਂ ਜਿਹੜੀ ਹੈਗੀ ਹਜੇ ਫਿੱਟ ਹੈਗੀ ਹਾਂ ਬਿਲਕੁਲ। ਔਰ ਮੈਨੂੰ ਲੱਗ ਰਿਹਾ ਕਿ ਸਾਰੀ ਲੇਡੀਜ਼ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਜੋ ਆਪਣੀ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਅੱਧੀਆਂ ਤਾਂ ਜੇ ਤੁਸੀਂ ਡੇਲੀ ਜਿਹੜੀ ਹੈਗੀ ਆ ਰੂਟੀਨ ਦੇ ਵਿੱਚ ਰਨਿੰਗ ਨਹੀਂ ਹੈ, ਜ਼ਰੂਰੀ ਨਹੀਂ ਹੈ ਕਿ ਤੁਸੀਂ ਰਨਿੰਗ ਹੀ ਕਰਨੀ ਹੈ, ਤੁਸੀਂ ਵਾਕ ਕਰ ਸਕਦੇ ਹੋ ਅਰਲੀ ਇਨ ਦਾ ਮਾਰਨਿੰਗ। ਔਰ ਜਿਹੜੀ ਹੈਗੀ ਵਾਕ ਦੇ ਨਾਲ ਵੀ ਤੁਸੀਂ ਜਿਹੜੀਆਂ ਅੱਧੇ ਤੋਂ ਜ਼ਿਆਦਾ ਪ੍ਰੋਬਲਮਸ ਆਪਣੀਆਂ ਆਪਣੇ ਆਪ ਜਿਹੜੀਆਂ ਸੋਲਵ ਹੋਣੀਆਂ ਸ਼ੁਰੂ ਹੋ ਜਾਂਦੀਆਂ। ਸਟਾਰਟਿੰਗ ਦੇ ਵਿੱਚ ਆਪਾਂ ਨੂੰ ਜ਼ਰੂਰ ਔਖਾ ਲੱਗਦਾ ਹੈਗਾ, ਲੇਕਿਨ ਨਾਲ ਦੀ ਨਾਲ ਜਿਵੇਂ ਜਿਵੇਂ ਆਪਾਂ ਰੂਟੀਨ ਬਣਾਵਾਂਗੇ ਤਾਂ ਆਪਣੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਉਹ ਨਾਲ ਦੀ ਨਾਲ ਹੀ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਔਰ ਆਪਾਂ ਨੂੰ ਬਹੁਤ ਸਾਰੀਆਂ ਇਹਦੀਆਂ ਪ੍ਰੋਬਲਮ ਜੋ ਆਪਾਂ ਡੇਲੀ ਹਸਪੀਟਲਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ, ਔਰ ਉਹ ਆਪਾਂ ਨੂੰ ਲਿਜਾਣ ਦੀ ਲੋੜ ਵੀ ਨਹੀਂ ਪੈਣੀ।
ਠੀਕ ਹੈ ਜੀ, thank you.
ਹਾਂਜੀ, thank.
ਕੀ ਨਾਮ ਤੁਹਾਡਾ?
ਮੇਰਾ ਨਾਮ ਸਿੰਦਰਪਾਲ ਕੌਰ ਹੈ।
ਔਰ ਬੜੇ ਫਿੱਟ ਲੱਗ ਰਹੇ ਹੋ ਤੁਸੀਂ, ਅੱਜ ਰੇਸ ਦੇ ਵਿੱਚ ਭਾਗ ਲਿਆ, ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਬਹੁਤ ਵਧੀਆ ਲੱਗ ਰਿਹਾ ਹੈ। ਬਹੁਤ ਅੱਛਾ ਜਿਹੜਾ ਇਹਨਾਂ ਨੇ ਮਿਸ਼ਨ ਸ਼ੁਰੂ ਕੀਤਾ, ਫਿੱਟ ਮੋਗਾ, ਸਿਹਤਮੰਦ ਮੋਗਾ। ਇਹ ਜਿਹੜਾ ਉਪਰਾਲਾ ਹੈ, ਇਹ ਸ਼ਲਾਘਾਯੋਗ ਹੈ ਕਿ ਇਹਦੇ ਨਾਲ ਇਹ ਹੈ, ਸਭ ਤੋਂ ਜਿਹੜਾ ਮੇਨ ਚੀਜ਼ ਹੈ ਕਿ ਸਾਰਿਆਂ ਨੂੰ ਉੱਦਮ ਆਇਆ ਕਿ ਸਾਰੇ ਆਏ ਆ, ਇਹਨਾਂ ਨੇ ਭਾਗ ਲਿਆ ਤੇ ਦੇਖ ਦੇਖ ਕੇ ਇਹਨਾਂ ਨੂੰ ਸਭ ਨੂੰ ਹੋਰ ਹੋਰ ਜਿਹੜੇ ਦੇਖਣਗੇ ਉਹਨਾਂ ਨੂੰ ਵੀ ਉੱਦਮ ਆਏਗਾ। ਤੇ ਇੱਥੋਂ ਤੱਕ ਕਿ ਸਾਰੇ ਬੱਚੇ ਜਦੋਂ ਇੱਥੇ ਆ ਇਕੱਠੇ ਹੋਏ, ਸਭ ਨੂੰ ਰਿਫਰੈਸ਼ਮੈਂਟ ਵੀ ਮਿਲੀ ਹੈ, ਸਾਰਿਆਂ ਨੇ ਇੰਜੋਏ ਵੀ ਕੀਤਾ, ਸਭ ਬਹੁਤ ਅੱਛਾ ਸੀਗਾ ਅੱਜ ਵਾਲਾ ਜੋ ਪ੍ਰੋਗਰਾਮ ਸੀਗਾ।
ਚਲੋ, ਤੋਂ ਦੂਸਰੇ ਲੋਕਾਂ ਨੂੰ ਵੀ ਤੁਸੀਂ ਬੇਨਤੀ ਕਰੋਗੇ ਵੀ ਇਸ ਜਿਹੜੀ ਨੌਂ ਮਾਰਚ ਨੂੰ ਖਾਸ ਕਰਕੇ ਹੁਣ ਮੀਟ ਹੋ ਰਹੀ ਹੈ, ਉਹਦੇ 'ਚ ਭਾਗ ਲੈਣ?
ਹਾਂਜੀ ਹਾਂਜੀ ਉਹਦੇ ਵਿੱਚ ਜਿਸ ਤਰ੍ਹਾਂ ਪਤਾ ਚੱਲਿਆ ਕਿ ਸਾਰੇ ਵਰਗ ਦੇ ਜਿਹੜੇ ਉਮਰ ਦੇ ਵਰਗ ਜਿਹੜੇ ਹੈਗੇ ਆ, ਪੰਜ ਪੰਜ ਸਾਲ ਦੇ ਡਿਫਰੈਂਸ ਤੇ ਜਿਹੜੇ ਇਹਨਾਂ ਨੇ ਸਾਰੀਆਂ ਗੇਮਸ ਕਰਵਾਉਣੀਆਂ, ਤਾਂ ਆਪਾਂ ਸਾਰਿਆਂ ਨੂੰ ਪ੍ਰੇਰਿਤ ਕਰਾਂਗੇ ਕਿ ਸਾਰੇ ਇਹਦੇ ਵਿੱਚ ਸ਼ਾਮਿਲ ਹੋਣ, ਜੇ ਵੱਧ ਤੋਂ ਵੱਧ ਸ਼ਮੂਲੀਅਤ ਆਪਣੀ ਦੇਣ ਇਹਦੇ ਵਿੱਚ।
ਠੀਕ ਹੈ ਜੀ, thank you. ਜਿੱਥੇ ਹੈਲਥ ਰਨ ਰੇਸ ਹੋ ਰਹੀ ਹੈ, ਫਿੱਟ ਮੋਗਾ ਸਿਹਤਮੰਦ ਮੋਗਾ, ਸਾਡੇ ਨਾਲ ਉੱਨੀ ਸੌ ਸਤਵੰਜਾ ਮਾਡਲ ਸਤਨਾਮ ਸਿੰਘ ਜੀ ਬੀਏ ਜੇ ਕਿ ਜੋ ਕਿ ਹਮੇਸ਼ਾ ਹੀ ਖੁਸ਼ ਰਹਿੰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਆ ਜੋ ਅੱਜ ਰੇਸ ਹੋ ਰਹੀ ਹੈ, ਉਹਦੇ ਬਾਰੇ ਦਿਓ ਜੀ ਜਾਣਕਾਰੀ।
ਇਹ ਫਿੱਟ ਮੋਗਾ, ਫਿਰ ਸਿਹਤਮੰਦ ਮੋਗੇ ਦੇ ਮੁਤਾਬਕ ਸਾਰੇ ਨੌਜਵਾਨ ਭੱਜ ਕੇ ਜਾ ਰਹੇ ਨੇ ਜੀ, ਸਿਹਤ ਚੰਗੀ ਬਣਾਉਣ ਵਾਸਤੇ। ਮੋਗੇ ਨੂੰ ਸੰਦੇਸ਼ ਦੇ ਰਹੇ ਆ ਕਿ ਵੀ ਨਸ਼ੇ 'ਚ ਭੱਜੋ ਤੇ ਸਿਹਤ ਨਾਲ ਜੁੜੋ।
ਜੋ ਘਰਾਂ 'ਚ ਬੈਠੇ ਹੈਗੇ ਆ ਔਰ ਸੈਰ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋ?
ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸੂਚਿਤ ਕੀਤਾ ਜਾਂਦਾ ਹੈ ਕਿ ਸੈਰ ਕਰੋ, ਹੈਲਥ is wealth.
ਜਕਾਰਾ ਛੱਡ ਦਿਓ ਜੀ ਫਿਰ ਇੱਕ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਡਾਕਟਰ ਗੋਬਿੰਦ ਸਿੰਘ, ਮੈਂ ਪ੍ਰੈਜ਼ੀਡੈਂਟ ਹੈ ਡਿਸਟ੍ਰਿਕਟ ਮਾਸਟਰ ਐਥਲੈਟਿਕ ਐਸੋਸੀਏਸ਼ਨ ਮੋਗਾ ਦਾ। ਤੇ ਮੂ- ਮੂਲ ਰੂਪ ਦੇ ਵਿੱਚ ਸਾਡਾ ਜਿਹੜਾ ਇਸ ਹੈਲਥ ਰਨ ਨੂੰ ਆਯੋਜਿਤ ਕਰਨ ਦਾ ਪਰਪਸ ਇਹ ਹੈ ਕਿ ਮੋਗਾ ਸ਼ਹਿਰ ਨਿਵਾਸੀਆਂ ਵਿੱਚ ਹੈਲਥ ਪ੍ਰਤੀ ਤੇ ਐਕਸਰਸਾਈਜ਼ ਪ੍ਰਤੀ ਜਾਗਰੂਕਤਾ ਪੈਦਾ ਕਰਨੀ, ਤਾਂ ਜੋ ਅਸੀਂ ਰੋਜ਼ਾਨਾ ਐਕਸਰਸਾਈਜ਼ ਵਿੱਚ ਪਾਰਟਿਸਪੇਟ ਕਰਕੇ, ਹੈਲਥ ਰਨ ਕਰਕੇ ਤੇ ਆਮ ਜਿਹੜੀਆਂ ਮਾ- ਅਲਾਮਤਾਂ ਨੇ ਬਿਮਾਰੀਆਂ ਤੋਂ ਦੂਰ ਰੱਖ ਕੇ ਸਰੀਰ ਨੂੰ ਤੰਦਰੁਸਤ ਤੇ ਫਿਟ ਰੱਖ ਸਕੀਏ।
ਸਰ, ਇਹ ਐਸੋਸੀਏਸ਼ਨ ਪਹਿਲਾਂ ਮੋਗਾ ਦੇ ਵਿੱਚ ਨਹੀਂ ਸੀਗੀ?
ਇਹ ਪਹਿਲੀ ਵਾਰ ਆਈ ਹੈਗੀ ਹੈ, ਅਸੀਂ ਸਾਡਾ ਪਹਿਲਾ ਹੀ ਪ੍ਰੋਗਰਾਮ ਹੈਗਾ।
ਅੱਛਾ, ਤਾਂ ਕਿੰਨੇ ਮੈਂਬਰ ਇਹਦੇ ਵਿੱਚ ਸ਼ਾਮਲ ਹੋਏ ਆ ਅੱਜ ਫਸਟ ਜੋ ਮੀਟ ਤੁਹਾਡੀ ਹੋਈ ਹੈ ਇੱਥੇ?
ਹਾਂ, ਇਹਦੇ ਵਿੱਚ ਜਿਹੜੇ ਸਾਡੇ ਆਫਿਸ ਬੈਰੀਅਰ ਤਾਂ ਪੰਦਰਾਂ ਸੋਲਾਂ ਨੇ, ਪਰ ਟੋਟਲ ਪਾਰਟਿਸਪੇਸ਼ਨ ਜਿਹੜੀ ਹੈਗੀ ਹੈ ਦੋ ਸੌ ਦੇ ਕਰੀਬ ਪਾਰਟਿਸਪੇਸ਼ਨ ਜਿਹੜੇ ਅ, ਮਰਦਾਂ, ਔਰਤਾਂ ਤੇ ਵੱਖ-ਵੱਖ ਵਰਗ ਦੇ ਬੱਚੇ ਤੇ ਬੱਚਿਆਂ ਨੇ ਪਾਰਟਿਸਪੇਟ ਕੀਤਾ ਹੈ।
ਕਿਸ ਤਰ੍ਹਾਂ ਦਾ ਉਤਸ਼ਾਹ ਮਿਲਿਆ ਜੀ ਤੁਹਾਨੂੰ?
ਹਾਂ, ਬਹੁਤ ਵਧੀਆ, ਬੱਚਿਆਂ 'ਚ ਬੜਾ ਵਧੀਆ ਉਤਸ਼ਾਹ ਸੀ। ਸੀਨੀਅਰ ਸਿਟੀਜ਼ਨਸ ਨੇ, ਤੁਸੀਂ ਦੇਖ ਲਓ ਵੀ ਇਹ ਸੱਤ ਸਾਲ ਤੋਂ ਲੈ ਕੇ ਪਚਾਸੀ ਸਾਲ ਤੱਕ ਦੇ ਜਿਹੜੇ ਮਰਦਾਂ ਤੇ ਔਰਤਾਂ ਨੇ ਇਹਦੇ ਵਿੱਚ ਪਾਰਟਿਸਪੇਟ ਕੀਤਾ।
ਸਰ, ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਕਹਿ ਦਿੰਦੇ ਹਾਂ ਵੀ ਨਸ਼ਿਆਂ ਦਾ ਰੁਝਾਨ ਬਹੁਤ ਵਧਿਆ ਹੈਗਾ ਔਰ ਤੁਸੀਂ ਸਿਹਤ ਦੇ ਪ੍ਰਤੀ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ, ਜੋ ਤੁਹਾਨੂੰ ਘਰਾਂ 'ਚ ਸੁਣ ਰਹੇ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ, ਮੈਂ ਇਹੀ ਗੱਲ ਕਹਾਂਗਾ ਕਿ ਹਰੇਕ ਸ਼ਹਿਰ ਨਿਵਾਸੀ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਨਸ਼ੇ ਤਿਆਗੋ ਤੇ ਘਰਾਂ ਤੋਂ ਬਾਹਰ ਨਿਕਲ ਕੇ ਕੁਝ ਸਮਾਂ ਤੇ ਇਹਦੇ ਵਿੱਚ ਸ਼ਿਰਕਤ ਕਰੋ, ਤਾਂ ਜੋ ਜਿਹੜਾ ਆਪਣੇ ਸਰੀਰ ਨੂੰ ਤੰਦਰੁਸਤ, ਕਿਉਂਕਿ ਜੇ ਸਾਊਂਡ ਜਿਹੜਾ ਮਾਈਂਡ ਹੈ, ਉਹ ਸਾਊਂਡ ਬਾਡੀ ਦੇ ਵਿੱਚ ਹੀ ਹੁੰਦਾ।
ਕੋਈ ਮੈਂਬਰ ਤੁਹਾਡੇ ਨਾਲ ਜੁੜਨਾ ਚਾਹੁੰਦਾ ਹੈ ਤਾਂ ਕਿਸ ਤਰ੍ਹਾਂ ਉਹ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈ? ਕਿੱਥੇ ਤੁਹਾਡਾ ਆਫਿਸ ਹੈ ਜੀ, ਕੀ ਮੋਬਾਈਲ ਨੰਬਰ ਹੈ ਤੁਹਾਡਾ?
ਅਸੀਂ ਜ਼ਿਆਦਾਤਰ ਗੁਰੂ ਨਾਨਕ ਕਾਲਜ ਮੋਗਾ ਦੇ ਵਿੱਚ ਹੀ ਇੱਥੇ ਸਾਰੇ ਅ, ਸ਼ਾਮ ਨੂੰ ਪ੍ਰੈਕਟਿਸ ਕਰਦੇ ਹੁੰਦੇ ਹਾਂ। ਅੱਸੀ ਇੱਕ ਸੌ ਸਤਾਸੀ ਤੇ ਪੰਜ ਜ਼ੀਰੋ ਹਾਂ ਅੱਠ ਜ਼ੀਰੋ ਇੱਕ ਦੋ ਸੱਤ ਤੇ ਡਬਲ ਜ਼ੀਰੋ ਟ੍ਰਿਪਲ ਜ਼ੀਰੋ ਨੰਬਰ ਹੈਗਾ, ਕੋਈ ਵੀ ਜੁੜ ਸਕਦਾ। ਇਸ ਤੋਂ ਅਗਾਂਹ ਕਿ ਸਾਡੀਆਂ ਨੌਂ ਮਾਰਚ ਨੂੰ ਡਿਸਟ੍ਰਿਕਟ ਮਾਸਟਰ ਐਥਲੈਟਿਕ ਜਿਹੜੀ ਮੀਟ ਹੋਣ ਜਾ ਰਹੀ, ਜਿਹਦੇ ਵਿੱਚ ਤੀਹ ਪਲੱਸ ਵਰਗ ਤੋਂ ਉੱਪਰ ਤੇ ਸੌ ਤੱਕ ਦੇ ਜਿਹੜੇ ਮਰਦ ਤੇ ਔਰਤਾਂ ਪਾਰਟਿਸਪੇਟ ਕਰਨਗੇ, ਉਹਨਾਂ ਨੂੰ ਬਹੁਤ ਵਧੀਆ ਇਨਾਮ ਤੇ ਮੈਡਲ ਰੱਖੇ ਹੋਏ ਨੇ। ਗੁਰੂ ਨਾਨਕ ਕਾਲਜ ਦੇ ਵਿੱਚ ਹੀ ਨੌਂ ਵਜੇ ਦੇ ਕਰੀਬ ਕੰਪੀਟੀਸ਼ਨ ਸਟਾਰਟ ਹੋਏਗਾ। ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ, ਆਓ ਤੇ ਸ਼ਿਰਕਤ ਕਰੋ।
ਸਰ, ਜੋ ਅੱਜ ਜਿਨ੍ਹਾਂ ਨੇ ਭਾਗ ਲਿਆ ਹੈ ਉਹਨਾਂ ਵਾਸਤੇ ਅਸੀਂ ਦੇਖ ਰਹੇ ਹਾਂ ਦੁੱਧ ਤੇ ਕੇਲੇ ਜਿਹੜੇ ਹੈਗੇ ਆ, ਉਹ ਤੁਹਾਡੀ ਸੰਸਥਾ ਵੱਲੋਂ ਲਗਾਏ ਗਏ ਆ?
ਹਾਂ, ਨਹੀਂ, ਕੁਝ ਦਾਨੀ ਸੱਜਣ ਨੇ ਜੀ, ਕੁਝ ਦਾਨੀ ਸੱਜਣ, ਅਲੱਗ-ਅਲੱਗ ਸੰਸਥਾਵਾਂ ਨੇ ਜਿਨ੍ਹਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਹੈਗੀ ਆ, ਉਹਨਾਂ ਦਾ ਯੋਗਦਾਨ ਹੈਗਾ ਤੇ ਆਪਣੇ ਤਿਲ ਫੁੱਲ ਭੇਟ ਕਰਦੇ ਨੇ। ਸਾਨੂੰ ਤਾਂ ਇੰਨਾ ਉਮੀਦ ਨਹੀਂ ਸੀ ਕਿ ਜਿੰਨੇ ਲੋਕ, ਜਿੰਨੀਆਂ ਹੋਰ ਵੀ ਆਰਗੇਨਾਈਜੇਸ਼ਨ ਸਾਡੇ ਨਾਲ ਜੁੜੀਆਂ ਨੇ ਤੇ ਉਹਨਾਂ ਨੇ ਇਹਦੇ 'ਚ ਵੱਧ ਚੜ੍ਹ ਕੇ ਸਾਨੂੰ ਪ੍ਰਮੋਟ ਕੀਤਾ ਤੇ ਬਹੁਤ ਸੋਹਣਾ ਹੁੰਗਾਰਾ ਮਿਲਿਆ ਸਾਨੂੰ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਚੈਨਲ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।